ਹਾਂ ਵੀ ਦੋਸਤੋ, ਸਤਿ ਸ੍ਰੀ ਅਕਾਲ। ਸਿਆਲਾਂ ਦਾ ਮੌਸਮ ਆ ਗਿਆ, ਸਰਦੀ ਹੋ ਜਾਂਦੀ, ਠੰਡ ਦਾ ਕਾਰਨ ਵੀ ਕਈ ਵਾਰੀ ਠੰਡਾ ਠੁੰਡਾ ਪਾਣੀ ਪੀਤਾ ਜਾਂਦਾ ਜਾਂ ਕੋਈ ਹਵਾ ਵੱਜ ਜਾਂਦੀ ਨਹਾ ਕੇ ਮੋਟਰਸਾਈਕਲ 'ਤੇ, ਖੰਘ ਜ਼ੁਕਾਮ ਹੋ ਜਾਂਦਾ। ਇਹਦਾ ਇਲਾਜ ਹੈਗਾ, 10 ਤੋਂ 12 ਪਤਾਸੇ ਲੈ ਲੈਣੇ ਆ, ਉਹਨੂੰ ਕੁੰਡੇ ਦੇ ਵਿੱਚ ਕੁੱਟ ਲੈਣੇ ਆ ਵਧੀਆ ਬਰੀਕ। ਉਹਦੇ ਵਿੱਚ ਇੱਕ ਚਮਚਾ ਪਾਉਣਾ ਕਾਲੀਆਂ ਮਿਰਚਾਂ ਦਾ, ਸਾਬਤੀਆਂ ਦਾ, ਉਹ ਵੀ ਕੁੱਟ ਲੈਣੀਆਂ ਵਿੱਚ ਵਧੀਆ। ਉਹਨਾਂ ਨੂੰ, ਪਤਾਸਿਆਂ ਨੂੰ ਅਤੇ ਕਾਲੀ ਮਿਰਚ ਨੂੰ ਕੁੱਟ ਕੇ ਮਿਕਸ ਕਰ ਲੈਣਾ ਪੂਰਾ ਵਧੀਆ, ਕੁੰਡੇ 'ਚ ਪਾਊਡਰ ਬਣਾ ਲੈਣਾ ਉਹਦਾ। ਉਹ ਤੋਂ ਬਾਅਦ ਗਰਮ ਪਾਣੀ ਨਾਲ ਲੈਣਾ, ਇੱਕ ਚਮਚਾ ਤੜਕੇ, ਇੱਕ ਆਥਣੇ। ਠੀਕ ਆ ਜੀ। ਤੁਹਾਨੂੰ ਜ਼ੁਕਾਮ ਆ ਜਿਹੜਾ, ਖੰਘ ਹੈ, ਜ਼ੁਕਾਮ ਐਟੋਮੈਟਿਕ ਹਟ ਜਾਣਾ ਤੁਹਾਡਾ। ਬਹੁਤ ਵਧੀਆ ਦੇਸੀ ਨੁਕਤਾ, ਬਜ਼ੁਰਗਾਂ ਦਾ ਨੁਕਤਾ ਹੈ, ਅਜਮਾਇਆ ਹੋਇਆ ਨੁਕਤਾ। ਅਜਮਾ ਕੇ ਦੇਖੋ, ਜ਼ੁਕਾਮ ਨਹੀਂ ਰਹੂਗਾ। ਕਈ ਵਾਰੀ ਹਟਦਾ ਨਹੀਂ ਹੁੰਦਾ। 10 ਤੋਂ 12 ਪਤਾਸੇ ਲੈਣੇ ਆ, ਉਹਨੂੰ ਕੁੱਟਣੇ ਆ, ਇੱਕ ਚਮਚਾ ਕਾਲੀਆਂ ਮਿਰਚਾਂ ਦਾ ਵਧੀਆ ਦਾ ਲੈ ਕੇ ਉਹਨੂੰ ਮਿਕਸ ਕਰ ਲੈਣਾ ਪੂਰਾ ਕੁੰਡੇ ਦੇ ਵਿੱਚ ਰਗੜ ਕੇ, ਬਰੀਕ ਪਾਊਡਰ ਬਣਾਉਣਾ। ਠੀਕ ਆ ਜੀ। ਕੋਸੇ ਪਾਣੀ ਨਾਲ ਲੈਣਾ ਜਾਂ ਕੋਸੇ ਦੁੱਧ ਨਾਲ ਲੈਣਾ। ਉਹ ਪਾਣੀ ਨਾਲ ਲੈ ਲਓਗੇ, ਕੋਸੇ ਨਾਲ, ਉਹਦੇ ਨਾਲ ਵੱਧ ਬੈਟਰ ਹੈ, ਵੱਧ ਵੱਧ ਅਸਰ ਕਰੂ। ਵਧੀਆ ਚੀਜ਼ ਹੈ, ਮਤਲਬ ਪਾਣੀ ਨਾਲ, ਕੋਸਾ ਪਾਣੀ ਹੋਵੇ। ਅਤੇ ਇਹ ਤਜਰਬਾ ਕਰੋ, 5 ਤੋਂ 7 ਦਿਨਾਂ ਦੇ ਵਿੱਚ ਵਿੱਚ ਤੁਹਾਡਾ ਜ਼ੁਕਾਮ ਜੜ੍ਹ ਤੋਂ ਪੱਟ ਕੇ ਪਰੇ ਮਾਰੂਗਾ। ਪਤਾਸੇ ਵਧੀਆ ਲੈਣੇ ਆ। ਹਾਂ, ਇੱਕ ਤਾਂ ਪਤਾਸੇ ਹੁੰਦੇ ਆ, ਮਤਲਬ ਵਧੀਆ ਪਤਾਸੇ ਹੋਣ, ਇੱਕ ਸਿੱਲ ਜਿਹੀ ਫੜੀ ਹੁੰਦੇ ਜਿਹੜੇ ਸਿੱਲ ਜਿਹੀ ਨਹੀਂ ਫੜ ਲੈਂਦੇ, ਉਹ ਪਤਾਸੇ ਨਾ ਹੋਣ, ਵਧੀਆ ਪਤਾਸੇ ਹੋਣ ਖਿਰੜ।